ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜਿਹੜੀ ਝੋਨੇ ਦੇ ਵਿੱਚ ਖਾਸ ਤੌਰ 'ਤੇ ਦਰਮਿਆਨੇ ਸਮੇਂ ਵਾਲੀ ਕਿਸਮ ਸਭ ਤੋਂ ਵੱਧ ਰਕਬਾ ਲੱਗਣ ਦੇ ਸਾਰ ਲੱਗ ਰਹੇ ਆ, ਪੀ ਆਰ ਇੱਕ ਸੌ ਇਕੱਤੀ। ਝੋਨੇ ਬਾਰੇ ਆਪਾਂ ਹੁਣੇ ਤੋਂ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਉਹ ਸਾਂਝੀ ਕਰਦੇ ਰਹਿਣਾ, ਕਿਉਂਕਿ ਹੁਣ ਆਪਣੇ ਕੋਲ ਕਈ ਵਾਰ ਵਿਹਲਾ ਸਮਾਂ ਹੁੰਦਾ, ਆਪਣੇ ਕੋਲੇ ਜਿਹੜੀ ਪਲੈਨਿੰਗ ਹੋਣੀ ਚਾਹੀਦੀ ਆ, ਆਪਣੀ ਸਾਰੀ ਜਿਹੜੀ ਅਗਾਊਂ ਆਪਣੀ ਸਮਾਂ ਸਾਰਣੀ ਬਣੀ ਹੋਣੀ ਚਾਹੀਦੀ ਆ, ਆਪਣਾ ਮਨ 'ਚ ਆਪਣੇ ਨੁਕਤੇ ਹੋਣੇ ਚਾਹੀਦੇ ਕਿ ਕਿਹੜੇ ਕਿਹੜੇ ਨੁਕਤਿਆਂ ਦਾ ਆਪਾਂ ਖਿਆਲ ਰੱਖਣਾ, ਕਿਹੜੀ ਕਿਹੜੀ ਕਿਸਮ ਦੀ ਆਪਾਂ ਲਵਾਈ ਕਰਨੀ ਆ। ਖਾਸ ਤੌਰ 'ਤੇ ਜੇ ਆਪਾਂ ਕਹੀਏ ਕਿ ਆਪਣੇ ਖੇਤੀ ਖਰਚੇ ਨੂੰ ਸੀਮਤ ਰੱਖਣ ਦੀ ਖਾਤਰ, ਪਾਣੀ ਦੀ ਬਚਤ ਦੀ ਖਾਤਰ, ਪਰਾਲੀ ਦੀ ਸਹੀ ਸਾਂਭ ਸੰਭਾਲ ਹੋ ਸਕੇ, ਕਣਕ ਦੀ ਸਹੀ ਸਮੇਂ ਬਿਜਾਈ ਹੋ ਸਕੇ ਅਤੇ ਘੱਟ ਸਮੇਂ 'ਚ ਜਿਹੜੀ ਸਭ ਤੋਂ ਜ਼ਰੂਰੀ ਹੈ ਜਿਹਦੀ ਖਾਤਰ ਆਪਾਂ ਖੇਤੀ ਕਰਦੇ ਕਿ ਆਪਣਾ ਚੰਗਾ ਝਾੜ ਹੋਵੇ ਅਤੇ ਚੰਗੀ ਆਪਾਂ ਵਧੀਆ ਵੱਟਤ ਕਰ ਸਕੀਏ, ਚੰਗਾ ਆਪਣਾ ਮੁਨਾਫਾ ਹੋ ਸਕੇ ਘੱਟ ਖੇਤੀ ਖਰਚੇ 'ਚ, ਹਵਾ ਪਾਣੀ ਮਿੱਟੀ ਦੀ ਸੰਭਾਲ ਕਰਦੇ ਹੋਏ। ਤਾਂ ਪੀ ਆਰ ਇੱਕ ਸੌ ਇਕੱਤੀ ਜਿਹੜੀ ਹੈਗੀ ਹੈ ਬਹੁਤ ਵਧੀਆ ਕਿਸਮ ਪੀ ਆਈ ਯੂ ਲੁਧਿਆਣਾ ਵੱਲੋਂ ਜਿਹੜੀ ਲੇਟੈਸਟ ਕਿਸਮ ਆ, ਸਭ ਤੋਂ ਜਿਹੜੀ ਹੈਗੀ ਹੈ, ਇਹ ਤੋਂ ਬਾਅਦ ਅਜੇ ਤੱਕ ਜਿਹੜੀ ਇੱਕ ਹੋਰ ਕੋਈ ਕਿਸਮ ਨਹੀਂ ਦਿੱਤੀ ਗਈ। ਪੀ ਆਰ ਇੱਕ ਸੌ ਇਕੱਤੀ ਕਿਸਮ ਜਿਹੜੀ ਕਿ ਦਰਮਿਆਨਾ ਸਮਾਂ ਲੈਂਦੀ ਹੈ, ਝਾੜ ਰਿਕਾਰਡ ਝਾੜ ਹੈ ਇਹਦਾ, ਔਸਤ ਝਾੜ ਹੁਣ ਤੱਕ ਦੀਆਂ ਸਾਰੀਆਂ ਕਿਸਮਾਂ ਤੋਂ ਜ਼ਿਆਦਾ ਹੈ ਅਤੇ ਦਰਮਿਆਨੇ ਸਮੇਂ 'ਚ ਪੱਕਣ ਕਰਕੇ ਆਪਣੇ ਕੋਲ ਜਿਹੜਾ ਹੈਗਾ ਇਹਦਾ ਖੇਤੀ ਖਰਚਾ ਘੱਟ ਅਤੇ ਸਮਾਂ ਬਚ ਜਾਂਦਾ ਕਿ ਆਪਾਂ ਇਹਨੂੰ ਵੱਢਣ ਤੋਂ ਬਾਅਦ ਕਣਕ ਦੀ ਸਹੀ ਸਮੇਂ ਬਿਜਾਈ ਕਰ ਸਕੀਏ ਪਰਾਲੀ ਦੀ ਸਾਂਭ ਸੰਭਾਲ ਕਰਕੇ, ਕਿਉਂਕਿ ਜਿਹੜੀ ਜ਼ਿਆਦਾ ਸਮੇਂ ਵਾਲੀਆਂ ਕਿਸਮਾਂ ਨੇ ਉਹਦੇ ਵਿੱਚ ਆਪਣੇ ਕੋਲ ਟਾਈਮ ਦੀ ਬੱਚਤ ਨਹੀਂ ਹੁੰਦੀ ਅਤੇ ਵੱਢਣ ਦੇ ਵਿੱਚ ਅਤੇ ਕਣਕ ਦੀ ਬਿਜਾਈ ਦੇ ਵਿੱਚ ਗੈਪ ਨਹੀਂ ਰਹਿੰਦਾ, ਪਰਾਲੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਜਿਹੜੀ ਖਾਸ ਤੌਰ 'ਤੇ ਜਿਵੇਂ ਗੈਰ ਸਿਫਾਰਸ਼ੀ ਪੂਸਾ ਚੁਤਾਲੀ ਹੈ, ਡੋਗਰ ਪੂਸਾ, ਪੀਲੀ ਪੂਸਾ, ਉਹਦੇ ਵਿੱਚ ਕਈ ਵਾਰ ਕਿਵੇਂ ਬਲਾਈਟ ਰੋਗ ਜਾਂ ਹੋਰ ਰੋਗਾਂ ਦੀਆਂ ਸਮੱਸਿਆਵਾਂ, ਕਿਉਂਕਿ ਉਹਨਾਂ ਦੇ ਵਿੱਚ ਸਹਿਣ ਸ਼ਕਤੀ ਨਹੀਂ ਹੁੰਦੀ। ਅਤੇ ਜਿਹੜੀ ਇਹ ਕਿਸਮ ਆ ਪੀ ਆਰ ਇੱਕ ਸੌ ਇਕੱਤੀ, ਇਹਦੀਆਂ ਖਾਸੀਅਤਾਂ ਤੁਹਾਨੂੰ ਮੈਂ ਦੱਸੂਗਾ ਨਾਲ ਨਾਲ ਜਿਵੇਂ ਜਿਵੇਂ ਤੁਹਾਡੇ ਸਵਾਲ ਹੋਣਗੇ, ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਛੋਟੀ ਛੋਟੀ ਵੀਡੀਓ ਕਲਿੱਪ ਪਾਈਏ ਕਿ ਦੋ ਚਾਰ ਮਿੰਟ ਕਿਸਾਨ ਵੀਰ ਸੁਣ ਲੈਂਦੇ, ਲੰਬੀ ਵੀਡੀਓ ਕਈ ਵਾਰ ਸੁਣਦੇ ਨਹੀਂ ਹੈ। ਸੋ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਇਹ ਦਰਮਿਆਨੇ ਸਮੇਂ 'ਚ ਪੱਕਣ ਵਾਲੀ ਕਿਸਮ ਆ। ਔਸਤ ਕੱਦ ਆ ਜਿਹੜਾ ਇੱਕ ਸੌ ਗਿਆਰਾਂ ਸੈਂਟੀਮੀਟਰ ਇਹਦਾ ਕੱਦ ਆ ਅਤੇ ਲਵਾਈ ਤੋਂ ਬਾਅਦ ਜੇ ਮੈਂ ਗੱਲ ਕਰਾਂ ਇੱਕ ਸੌ ਦਸ ਕੁ ਦਿਨ 'ਚ ਪੱਕ ਜਾਂਦੀ ਹੈ। ਤੀਹ ਤੋਂ ਪੈਂਤੀ ਦਿਨ ਦੀ ਆਪਾਂ ਪਨੀਰੀ ਲਾਉਣੀ ਹੁੰਦੀ। ਪਨੀਰੀ ਦਾ ਜਿਹੜਾ ਤੀਹ ਤੋਂ ਪੈਂਤੀ ਦਿਨ ਦਾ ਸਮਾਂ ਇਹ ਵੱਧ ਤੋਂ ਵੱਧ ਸਮਾਂ ਹੈ ਅਤੇ ਇੱਦੋਂ ਆਪਾਂ ਜਿੰਨੀ ਛੋਟੀ ਪਨੀਰੀ ਲਾਵਾਂਗੇ ਉਨਾ ਆਪਣਾ ਝਾੜ ਵਧੀਆ ਰਹੂਗਾ। ਪਨੀਰੀ ਨੂੰ ਦਿਨਾਂ ਦੇ ਵਿੱਚ ਆਪਾਂ ਪੱਚੀ ਅਠਾਈ ਦਿਨਾਂ 'ਚ ਕਿਵੇਂ ਤਿਆਰ ਕਰ ਸਕਦੇ ਹਾਂ, ਸਾਰੀਆਂ ਜਾਣਕਾਰੀਆਂ ਆਪਾਂ ਹਰ ਸਾਲ ਦੀ ਤਰ੍ਹਾਂ ਹੀ ਸਾਂਝੀਆਂ ਕਰਾਂਗੇ। ਚੌਲ ਇਹਦੇ ਬਹੁਤ ਵਧੀਆ ਹੁੰਦੇ ਆ, ਲੰਬੇ ਚੌਲ, ਪਤਲੇ, ਚਮਕਦਾਰ ਅਤੇ ਕੁੱਲ ਜਿਹੜਾ ਹੈਗਾ ਇਹਦਾ ਕੁੱਲ ਅਤੇ ਸਾਬਤ ਚੌਲਾਂ ਦੀ ਜਿਹੜੀ ਰਿਕਵਰੀ ਆ ਟੋਟਲ ਅਤੇ ਹੈੱਡ ਰਿਕਵਰੀ ਹੈ ਜਿਹੜੀ, ਜਿਹਦੇ ਕਰਕੇ ਟਰੇਡਰ ਦੀ ਵੀ ਪਸੰਦ ਰਹਿੰਦਾ ਇਹ, ਉਹ ਵੀ ਬਹੁਤ ਜ਼ਿਆਦਾ ਹੈਗੀ ਇਹਦੀ, ਵਧੀਆ ਚੰਗੀ ਹੈ। ਅਤੇ ਜਿਹੜੀ ਸਭ ਤੋਂ ਜ਼ਰੂਰੀ ਕਿ ਝੁਲਸ ਰੋਗ ਦੇ ਜੀਵਾਣੂ ਆ ਜਿਹੜੇ ਪੰਜਾਬ 'ਚ ਦਸ ਦੀਆਂ ਦਸ ਕਿਸਮਾਂ ਜਿਹੜੀਆਂ ਬਲਾਈਟ ਪੈਂਦੀ ਹੈ ਜਿਹੜੀ, ਉਹਦਾ ਟਾਕਰਾ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਹੈ, ਡਿੱਗਦੀ ਨਹੀਂ ਹੈ। ਅਤੇ ਔਸਤ ਝਾੜ ਆ ਜਿਹੜਾ ਇਕੱਤੀ ਕੁਇੰਟਲ ਪ੍ਰਤੀ ਏਕੜ ਹੈ ਔਸਤ ਝਾੜ। ਅਤੇ ਪਿਛਲੇ ਸਾਲ, ਉਦੋਂ ਪਿਛਲੇ ਸਾਲ ਕਿਸਾਨ ਵੀਰਾਂ ਨੇ ਪੈਂਤੀ, ਛੱਤੀ, ਸੈਂਤੀ ਤੱਕ ਵਾ ਜਿਹੜਾ ਝਾੜ ਇਹਦਾ ਲਿਆ। ਉਹਦੇ ਵਿੱਚ ਫਿਰ ਕੀ ਹੁੰਦਾ, ਪਨੀਰੀ ਆਪਾਂ ਛੋਟੀ ਲਾਉਣੀ, ਸਹੀ ਸਮੇਂ 'ਤੇ ਟਰਾਂਸਪਲਾਂਟ ਕਰਨਾ, ਜਲਦੀ ਨਹੀਂ ਕਰਨਾ ਅਤੇ ਬੀਜ ਜਿਹੜਾ ਹੈਗਾ ਪੂਰੀ ਮਾਤਰਾ 'ਚ ਆਪਾਂ ਪਨੀਰੀ ਜਿਹੜੀ ਵਰਤਣੀ। ਕਈ ਵਾਰ ਆਪਾਂ ਤਿੰਨ ਚਾਰ ਕਿੱਲੋ ਨਾਲ ਏਕੜ ਲਾ ਲੈਂਦੇ ਹਾਂ। ਪੂਰੀ ਮਾਤਰਾ ਦੇ ਵਿੱਚ ਪੂਰੀ ਗਿਣਤੀ ਬੂਟਿਆਂ ਦੀ ਏਕੜ ਦੇ ਵਿੱਚ ਹੋਵੇ, ਜਿਹਦੇ ਕਰਕੇ ਆਪਾਂ ਨੂੰ ਫਿਰ ਵੱਧ ਖਾਦਾਂ ਨਹੀਂ ਪਾਉਣੀਆਂ ਪੈਂਦੀਆਂ, ਜ਼ੋਰ ਨਹੀਂ ਲਾਉਣਾ ਪੈਂਦਾ ਕਿ ਫਟੋ ਫੋਟ ਵੱਧ ਕਰੇ, ਵਾਹਣ ਢੱਕ ਲਵੇ। ਕਈ ਵਾਰ ਆਪਾਂ ਵਿਰਲਾ ਝੋਨਾ ਲਾ ਕੇ ਖਾਦਾਂ ਵੱਧ ਪਾਉਣੀਆਂ ਪੈਂਦੀਆਂ। ਪੀ ਆਰ ਇੱਕ ਸੌ ਇਕੱਤੀ ਪੀ ਆਈ ਯੂ ਲੁਧਿਆਣਾ ਵੱਲੋਂ ਦਿੱਤੀ ਗਈ। ਕੇ ਵੀ ਕਿਆਂ ਦੇ ਵਿੱਚ, ਪੀ ਆਈ ਯੂ ਲੁਧਿਆਣਾ ਵਿਖੇ ਵੱਖ ਵੱਖ ਥਾਵਾਂ ਦੇ ਉੱਤੇ ਇਹਦਾ ਬੀਜ ਉਪਲਬਧ ਹੈਗਾ। ਕਿਸਾਨ ਮੇਲੇ ਦੇ ਉੱਤੇ ਕਿਸਾਨ ਵੀਰਾਂ ਨੇ ਬੀਜ ਕਾਫੀ ਖਰੀਦਿਆ ਸੀ। ਹੁਣ ਵੀ ਤੁਸੀਂ ਬੀਜ ਦੇਖ ਸਕਦੇ, ਪਿਛਲੇ ਸਾਲਾਂ 'ਚ ਵੀ ਕਿਸਾਨ ਵੀਰਾਂ ਨੇ ਜਿਹੜਾ ਝਾੜ ਕੇ ਆਪਦਾ ਘਰ ਦਾ ਬੀਜ ਰੱਖਿਆ ਬਹੁਤ ਵਧੀਆ। ਉਹਦੀ ਆਪਾਂ ਜਰਮੀਨੇਸ਼ਨ ਚੈੱਕ ਕਰ ਲੈਣੀ ਹੈ। ਅਤੇ ਇਹਦੀ ਬ- ਪਨੀਰੀ ਬਿਜਾਈ ਦਾ ਜਿਹੜਾ ਸਮਾਂ ਹੈਗਾ ਉਹ ਵੀਹ ਮਈ ਤੋਂ ਪੱਚੀ ਮਈ, ਤੀਹ ਮਈ, ਮਤਲਬ ਇਹ ਘੱਟ ਤੋਂ ਘੱਟ, ਮਤਲਬ ਵੀਹ ਮਈ ਤੋਂ ਅਗੇਤੀ ਤਾਂ ਲਾਉਣੀ ਬੀਜਣੀ ਹੋਈ ਨਹੀਂ ਹੈਗੀ। ਆਪਾਂ ਪੱਚੀ ਮਈ, ਤੀਹ ਮਈ ਨੂੰ ਲਾ ਸਕਦੇ ਹਾਂ, ਜੂਨ 'ਚ ਵੀ ਪਨੀਰੀ ਬੀਜ ਸਕਦੇ ਹਾਂ। ਅਤੇ ਇਹਦੀ ਲਵਾਈ ਦਾ ਟਾਈਮ ਹੈ ਵੀਹ ਜੂਨ ਤੋਂ ਦਸ ਜੁਲਾਈ ਤਾਈਂ ਆ। ਜੇ ਦੋ ਚਾਰ ਦਿਨ ਲੇਟ ਲੈ ਜਾਓਗੇ, ਉਹ ਚੀਜ਼ ਦਾ ਫਾਇਦਾ ਉਹ ਅਗੇਤਾ ਨਹੀਂ ਆਪਾਂ ਕਰਨਾ। ਜਿਹੜੀ ਪਨੀਰੀ ਆ ਉਹ ਵੱਧ ਤੋਂ ਵੱਧ ਤੀਹ ਤੋਂ ਪੈਂਤੀ ਦਿਨ ਦੀ ਲਾਉਣੀ ਆ। ਉਹ ਜਿੰਨੀ ਛੋਟੀ ਕਰ ਲਾਂਗੇ ਉਹ ਉਨਾ ਫਾਇਦਾ ਹੋਊਗਾ ਆਪਣਾ। ਇੱਕ ਸੌ ਦਸ ਦਿਨ 'ਚ ਇਹ ਜਿਹੜੀ ਆਪਾਂ ਤੀਹ ਤੋਂ ਪੈਂਤੀ ਦਿਨ ਦੀ ਪਨੀਰੀ ਲਾਉਣੀ ਆ, ਇੱਕ ਸੌ ਦਸ ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਸਮੇਂ ਸਿਰ ਵਾਹਣ ਵੇਲਾ, ਬਿਮਾਰੀ ਵਗੈਰਾ ਰੋਗਾਂ ਦੀ ਸਮੱਸਿਆ ਕੋਈ ਬਹੁਤੀ ਜ਼ਿਆਦਾ, ਕਿਉਂਕਿ ਬਲਾਈਟ ਮੇਨ ਪੈਂਦੀ ਹੁੰਦੀ ਝੋਨੇ ਦੇ ਵਿੱਚ, ਉਹਦੀਆਂ ਜਿੰਨੀਆਂ ਵੀ ਹੁਣ ਤੱਕ ਦੀਆਂ ਦਸ ਕਿਸਮਾਂ ਨੇ ਜੀਵਾਣੂਆਂ ਦੀਆਂ ਵੱਖ ਵੱਖ ਤਰ੍ਹਾਂ ਦੀਆਂ ਬੈਕਟੀਰੀਅਲ ਬਲਾਈਟ ਤੋਂ, ਉਹ ਤੋਂ ਪੂਰੀ ਤਰ੍ਹਾਂ ਜਿਹੜੀ ਹੈਗੀ ਇਹ ਸੁਰੱਖਿਅਤ ਹੈਗੀ ਹੈ। ਸੋ ਹੋਰ ਜਾਣਕਾਰੀਆਂ ਆਉਣ ਵਾਲੇ ਸਮੇਂ ਸਾਂਝੀਆਂ ਕਰਦੇ ਰਹਾਂਗੇ, ਤੁਹਾਡੇ ਸਵਾਲ ਜਿਵੇਂ ਜਿਵੇਂ ਆਈ ਜਾਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।